New Flower Senior Secondary School Amritsar ਦੀ ਵਿਦਿਆਰਥਣ ਅੱਠਵੀਂ ਪ੍ਰੀਖਿਆ ਦੇ ਵਿੱਚੋਂ 598 ਨੰਬਰ ਲੈ ਕੇ ਪੰਜਾਬ ਦੇ ਵਿੱਚ ਦੂਸਰੇ ਨੰਬਰ ਤੇ ਆਈ ਅਤੇ ਹਲਕਾ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਉਹਨਾਂ ਦੇ ਘਰ ਪਹੁੰਚੇ ਅਤੇ ਘਰ ਪਹੁੰਚ ਕੇ ਉਸ ਬੇਟੀ ਨੂੰ ਬਹੁਤ-ਬਹੁਤ ਵਧਾਈ ਦਿੱਤੀ ਗਈ। ਇਸ ਮੌਕੇ MLA ਹਲਕਾ ਦੱਖਣੀ ਦੇ ਵੱਲੋਂ ਚੇਅਰਮੈਨ ਹਰਪਾਲ ਸਿੰਘ UK ਅਤੇ ਗੁਰਲੀਨ ਕੌਰ ਦੇ ਦਾਦੀ ਜੀ ਵੱਲੋਂ ਪ੍ਰਿੰਸੀਪਲ ਮੈਡਮ ਕੁਲਵਿੰਦਰ ਕੌਰ ਨੂੰ ਸਨਮਾਨਿਤ ਕੀਤਾ ਗਿਆ।
ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੈਂ ਗੁਰਲੀਨ ਕੌਰ ਨਾਲ ਬੈਠਾ। ਸੋ ਇਹ ਦੱਖਣੀ ਹਲਕੇ 'ਚ ਅੰਮ੍ਰਿਤਸਰ 'ਚ ਪੈਂਦੇ ਨੇ ਔਰ ਨਿਊ ਫਲਾਵਰ ਸਕੂਲ ਦੱਖਣੀ ਹਲਕੇ 'ਚ ਹੀ ਹੈ ਤੇ ਉਹ ਉੱਥੇ ਇਹ ਬੱਚੀ ਪੜ੍ਹਦੀ ਹੈ। ਔਰ ਜਿਹੜਾ ਪੰਜਾਬ ਬੋਰਡ ਦਾ ਰਿਜ਼ਲਟ ਅੱਜ ਆਇਆ ਅੱਠਵੀਂ ਜਮਾਤ ਦਾ, ਉਹਦੇ 'ਚ ਇਹਨੇ 598 ਨੰਬਰ ਲੈ ਕੇ ਦੂਜਾ ਪੋਜੀਸ਼ਨ ਜਿਹੜੀ ਪ੍ਰਾਪਤ ਕੀਤੀ। ਮੈਂ ਮਖੌਲ ਕਰਨ ਡਿਆ, ਮੈਂ ਦੋ ਕੁ ਹੋਰ ਲੈ ਲੈਣੇ ਸੀਗੇ ਤੇ ਪੂਰਾ ਰਿਜ਼ਲਟ ਕਰ ਦਿੰਦੇ ਆਪਾਂ। ਸੋ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਅਗਲਾ 10ਵੀਂ ਕਲਾਸ ਆਏਗੀ ਔਰ 12ਵੀਂ ਆਏਗੀ ਬਾਅਦ 'ਚ, ਉਹਦੇ 'ਚ ਬੱਚੀ ਇਸ ਤਰ੍ਹਾਂ ਪਰਫਾਰਮ ਕਰੇ ਔਰ ਟੌਪ ਕਰੇ, ਫਸਟ ਆਵੇ, ਬਿਨਾਂ ਪ੍ਰੈਸ਼ਰ ਤੋਂ, ਕੋਈ ਪ੍ਰੈਸ਼ਰ ਲੈਣ ਦੀ ਲੋੜ ਨਹੀਂ ਹੈ। ਸੋ ਮੈਂ ਗੁਰਲੀਨ ਕੌਰ ਨੂੰ ਵੀ, ਮੈਂ ਨਿਊ ਫਲਾਵਰ ਸਕੂਲ ਦੇ ਪ੍ਰਿੰਸੀਪਲ ਮੈਮ ਬੈਠੇ ਆ, ਸਾਡੇ ਮਾਲਕ ਭਾਜੀ ਨਾਲ ਬੈਠੇ ਇੱਧਰ, ਓਨਰ ਨਾਲ ਬੈਠੇ ਆ ਔਰ ਪਰਿਵਾਰ ਸਾਰਾ ਨਾਲ ਬੈਠਾ ਇੱਥੇ। ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਦੱਖਣੀ ਦੇ, ਜਿਹੜਾ ਕਿ ਮੇਰਾ ਕਨਸਟੀਚੁਐਂਸੀ ਮੇਰੀ ਅੰਮ੍ਰਿਤਸਰ ਦੱਖਣੀ ਹੈ, ਉੱਥੋਂ ਦੀ ਇੱਕ ਬੱਚੀ ਸਾਡੀ ਇੰਨੇ ਚੰਗੇ ਨੰਬਰ ਲੈ ਕੇ ਤੇ ਉਹ ਸੈਕੰਡ ਆਈ ਹੈ। ਬਹੁਤ ਬਹੁਤ ਵਧਾਈ ਬੇਟਾ।
ਸਰ, ਪੰਜਾਬ ਦੇ ਵਿੱਚ ਹਲਕਾ ਦੱਖਣੀ ਦਾ ਨਾਂ ਇਸ ਗੁਰਲੀਨ ਕੌਰ ਬੇਟੀ ਨੇ ਜਿਹੜਾ ਹੈ, ਹਲਕੇ ਦੱਖਣੀ ਦਾ ਨਾਂ ਜਿਹੜਾ ਆ ਪੰਜਾਬ ਦੇ ਵਿੱਚ ਰੋਸ਼ਨ ਕੀਤਾ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਚੰਗਾ ਲੱਗਦਾ ਜੀ, ਬਹੁਤ ਚੰਗਾ ਲੱਗਦਾ। ਜਦ ਬੱਚੇ ਹੋਣਹਾਰ ਹੋਣ ਤੇ ਮਾਂ ਪਿਓ ਨੂੰ ਖੁਸ਼ੀ ਹੁੰਦੀ ਹੈ, ਸਾਨੂੰ ਵੀ। ਹੁਣ ਅਸੀਂ ਬਜ਼ੁਰਗਾਂ 'ਚ ਆ ਗਏ ਨਾ, ਤਾਂ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਜਿਹੜੇ ਨੇ ਉਹ ਤਰੱਕੀ ਕਰ ਰਹੇ ਨੇ। ਇਹਦਾ ਮਤਲਬ ਕਿ ਜਿਹੜਾ ਕੰਮ ਹੈ ਉਹ ਠੀਕ ਲਾਈਨ ਤੇ ਚੱਲ ਰਿਹਾ, ਅੱਛਾ ਸੋਹਣਾ ਕੰਮ ਹੈ, ਅੱਛਾ ਸਕੂਲ ਬਣਿਆ ਹੋਇਆ ਹੈ, 1900 ਸਟਰੈਂਥ ਹੈ ਇੱਥੇ ਔਰ ਬਹੁਤ ਮਿਹਨਤ ਕਰ ਰਹੇ ਨੇ।
ਤੇ ਸਰ, ਹੋਰ ਦੇ ਪ੍ਰੀਖਿਆਰਥੀਆਂ ਦੇ ਲਈ, ਜਿਸ ਤਰ੍ਹਾਂ ਸਾਡੇ ਲਈ ਗੁਰਲੀਨ ਕੌਰ ਇੱਕ ਬੜੀ ਵੱਡੀ ਐਗਜ਼ਾਮਪਲ ਹੈ ਜਿਨ੍ਹਾਂ ਨੇ ਪੰਜਾਬ 'ਚ ਨਾਂ ਰੋਸ਼ਨ ਕੀਤਾ ਹੈ, ਤੇ ਬਾਕੀ ਦੇ ਹੀ ਬੱਚੇ ਜਿਹੜੇ ਸਾਡੇ ਪੰਜਾਬ ਦੇ ਨੇ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਨੇ, ਗੁਰੂ ਨਗਰੀ ਦੇ ਬੱਚੇ ਨੇ, ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਹੈ ਜੀ ਕਿ ਮਿਹਨਤ ਕਰੋ, ਪੜ੍ਹੋ ਔਰ ਬੱਚੀ ਆਈ ਹੈ ਸੈਕੰਡ, ਬਹੁਤ ਵਧਾਈ ਹੋਵੇ, ਲੇਕਿਨ ਅੱਛਾ ਪੜ੍ਹਨਾ ਬਹੁਤ ਇੰਪੋਰਟੈਂਟ ਹੈ। ਸੋ ਬੰਦਾ ਇਨਕਲੂਸਿਵਿਟੀ ਨਾਲ ਪੜ੍ਹੇ ਤੇ ਜਦੋਂ ਅਸੀਂ ਪੜ੍ਹਦੇ ਸਾਨੂੰ ਸਿਖਾਇਆ ਜਾਂਦਾ ਸੀਗਾ, "You must know something of everything and everything of something." ਤਾਂ ਉਸ ਹਿਸਾਬ ਨਾਲ ਫਿਰ ਐਕਸਕਲੂਸਿਵਲੀ ਪੜ੍ਹਨਾ ਚਾਹੀਦਾ, ਪੂਰੀ ਪੂਰੀ ਕਿਤਾਬ ਪੜ੍ਹਨੀ ਚਾਹੀਦੀ ਹੈ, ਉਹਦੇ ਬਾਅਦ ਤੁਸੀਂ ਪੇਪਰ ਦੇ ਹਿਸਾਬ ਨਾਲ ਤਿਆਰੀ ਕਰੋ। ਸੋ ਮੇਰਾ ਇਹ ਐਡਵਾਈਸ ਹੈ ਬੱਚਿਆਂ ਨੂੰ ਕਿ ਸਾਰਾ ਹੀ ਪੜ੍ਹੋ, ਟੋਟਲ ਪੜ੍ਹੋ, ਪੂਰੀ ਕਿਤਾਬ ਪੜ੍ਹੋ, ਉਸ ਤੋਂ ਬਾਅਦ ਬਾਹਰ ਜਾ ਕੇ ਵੀ ਪੜ੍ਹੋ, ਪੇਪਰ ਦੀ ਤਿਆਰੀ ਅਲੱਗ ਕਰੋ ਫਿਰ।
ਤੇ ਸਰ, ਜਿਹੜੇ ਗੁਰੂ ਨੇ ਜਿਨ੍ਹਾਂ ਨੇ ਤਾਲੀਮ ਦਿੱਤੀ ਹੈ, ਉਹਨਾਂ ਦੇ ਵਾਸਤੇ ਦੋ ਸ਼ਬਦ।
ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ ਜੀ। ਧੰਨ ਨੇ ਉਹ ਗੁਰੂ ਔਰ ਉਹ ਪੇਰੈਂਟਸ ਜਿਨ੍ਹਾਂ ਦੇ ਬੱਚੇ ਇਸ ਤਰ੍ਹਾਂ ਚੰਗਾ ਪਰਫਾਰਮ ਕਰਦੇ ਨੇ, ਬੜੀ ਖੁਸ਼ੀ ਹੁੰਦੀ ਹੈ। ਔਰ ਇੱਕ ਮੈਂ ਹੋਰ ਗੱਲ ਹਮੇਸ਼ਾ ਕਰਦਾ ਹੁੰਦਾ ਕਿ ਪੇਰੈਂਟਸ ਸੈਲਫਿਸ਼ ਹੋ ਸਕਦੇ ਨੇ, ਟੀਚਰ ਕਦੇ ਸੈਲਫਿਸ਼ ਨਹੀਂ ਹੁੰਦੇ। ਸੋ ਟੀਚਰਸ ਨੂੰ ਹਮੇਸ਼ਾ ਹੀ ਖੁਸ਼ੀ ਹੁੰਦੀ, ਉਹਨਾਂ ਵਾਸਤੇ ਸਭ ਬੱਚੇ ਬਰਾਬਰ ਹੁੰਦੇ ਆ। ਮਾਂ ਪਿਓ ਕੋਈ ਵਿਤਕਰਾ ਕਰ ਜਾਂਦੇ, ਇੱਕ ਬੱਚੇ ਨੂੰ ਬਹੁਤਾ ਪਿਆਰ ਕਰਦੇ, ਇੱਕ ਨੂੰ ਘੱਟ ਕਰਦੇ, ਟੀਚਰ ਸਭ ਨੂੰ ਬਰਾਬਰ ਕਰਦੇ ਆ। ਸੋ ਇਹ ਬੜਾ ਰਿਲੇਸ਼ਨਸ਼ਿਪ ਟੀਚਰ ਦੀ ਬੱਚਿਆਂ ਦੀ ਬਹੁਤ ਇੱਕ ਸਪੈਸ਼ਲ ਰਿਲੇਸ਼ਨਸ਼ਿਪ ਹੈ।
Thank you. ਸਾਹਿਬ ਅੱਜ ਗੁਰਲੀਨ ਕੌਰ ਦੇ ਘਰ ਪਹੁੰਚੇ ਨੇ ਤੇ ਉਹਨਾਂ ਨੂੰ ਵਧਾਈ ਦਿੱਤੀ ਗਈ ਹੈ। ਹਲਕਾ ਦੱਖਣੀ ਦੇ ਵਿਧਾਇਕ ਨੇ ਤੇ ਹਲਕੇ ਦੀ ਵੀ ਬੜੀ ਵੱਡੀ ਸੇਵਾ ਜਿਹੜੀ ਹੈ ਇਹਨਾਂ ਦੀ, ਪ੍ਰੋਪਰ ਸਾਰੇ ਹਲਕੇ ਦੇ ਵਿੱਚ ਵੱਖ-ਵੱਖ ਪ੍ਰਕਾਰ ਦੇ ਕੰਮ ਜੋ ਲੋਕਾਂ ਦੇ ਬਣਦੇ ਨੇ ਉਹ ਕਰ ਰਹੇ ਨੇ, ਪਰ ਸਿੱਖਿਆ ਜਗਤ ਦੇ ਵਿੱਚ ਬੜੀ ਵੱਡੀ ਦੇਣ ਹੈ ਇਹਨਾਂ ਦੀ। ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਇੰਦਰਬੀਰ ਨਿੱਝਰ ਸਾਹਿਬ ਦਾ welcome ਕਰਦਾ। ਸਾਡੀ ਕਲੋਨੀ 'ਚ ਸਾਡੀ ਬੇਟੀ ਗੁਰਲੀਨ ਕੌਰ ਦੇ ਘਰ ਪਹੁੰਚਣ ਤੇ ਸਵਾਗਤ ਕਰਦੇ, ਉਹਨਾਂ ਦੇ ਨਾਲ ਆਏ ਉਹਨਾਂ ਦੇ ਪੀਏ ਸਾਹਿਬ, ਉਹਨਾਂ ਦੇ ਨਾਲ ਸਾਥੀ, ਉਹਨਾਂ ਦਾ ਧੰਨਵਾਦ ਕਰਦਾ। ਗੱਲ ਇਹ ਆ ਵੀ ਨਿੱਝਰ ਸਾਹਿਬ ਇੱਕ ਪੜ੍ਹੇ ਲਿਖੇ ਇਨਸਾਨ ਤੇ ਸਾਡੇ ਇਲਾਕੇ ਚੋਂ MLA ਬਣਾਏ ਪਿਛਲੇ 2 ਸਾਲ। ਇਹਨਾਂ ਦੀਆਂ ਵਿਚਾਰਾਂ ਵਿਧਾਨ ਸਭਾ ਵਿੱਚੋਂ ਸਪੀਚਾਂ ਸੁਣਦੇ ਆ, ਗੱਲ ਜਿਹੜੀ ਕਰਦੇ ਬੜੀ ਸੋਲਿਡ ਕਰਦੇ ਆ, ਇਲਾਕੇ ਨੂੰ ਬੜਾ ਕੁਝ ਲਿਆਉਣ ਡਏ ਆ, ਲੋਕਾਂ ਨੂੰ ਸਮਝ ਨਹੀਂ। ਲਾਈਟ 24 ਘੰਟੇ ਸਕੂਲਾਂ ਨੂੰ ਮਿਲੀ, ਪਿੰਡਾਂ 'ਚ ਲਾਈਟ ਮਿਲੀ, ਬੰਦ ਨਹੀਂ ਹੋਈ। ਅਸੀਂ ਜਨਰੇਟਰਾਂ ਤੇਲ ਪਾ ਕੇ ਨਹੀਂ ਵੇਖਿਆ। ਦੂਸਰੀ ਗੱਲ, ਸਕੂਲਾਂ ਵਾਸਤੇ, ਐਜੂਕੇਸ਼ਨ ਵਾਸਤੇ, ਸਿਹਤ ਵਾਸਤੇ ਇਹਨਾਂ ਦੇ ਬੜੇ ਉਪਰਾਲੇ ਆ। ਆਮ ਸਰਕਾਰ ਨੇ ਨਵੇਂ ਢੰਗ ਨਾਲ ਨਵੀਆਂ ਗੱਲਾਂ ਕੀਤੀਆਂ ਤੇ ਅੱਜ ਨਿੱਝਰ ਸਾਹਿਬ ਦਾ ਕਦੇ ਸਥਾਨ ਦੁਨੀਆ ਦੇ ਵਰਲਡ 'ਚ ਨਾਂ ਚੱਲਦਾ ਡਾਕਟਰ ਨਿੱਝਰ ਸਾਹਿਬ। ਮੇਰੇ ਬੇਟੇ ਨੂੰ ਫੋਨ ਬਾਹਰੋਂ ਆਇਆ ਤੇ ਇਹਨਾਂ ਨਾਲ ਇੱਕ ਮੇਰਾ ਰਿਸ਼ਤੇਦਾਰ, ਉਹ ਇਹਨਾਂ ਨਾਲ ਬਹੁਤ ਬੇਟੇ ਦਾ ਜਾਣ ਪਛਾਣ, ਉਹਨਾਂ ਨਾਲ ਗੱਲ ਕੀਤੀ। ਮੈਂ ਪੜ੍ਹੇ ਲਿਖੇ MLA ਹੋਣੇ ਇਹੋ ਜਿਹੇ ਚਾਹੀਦੇ ਆ। ਗੱਲ ਤੇ ਪੜ੍ਹਾਈ, ਜੇ ਡਾਕਟਰ ਸਾਹਿਬ ਸਿਹਤ ਦਾ ਧਿਆਨ ਰੱਖਦੇ, ਨਾਲ ਨਾਲ ਐਜੂਕੇਸ਼ਨ ਧਿਆਨ ਰੱਖਦੇ ਆ, ਤਾਂ ਅਸੀਂ ਤੇ ਬੇਨਤੀ ਕਰਾਂਗੇ ਐਜੂਕੇਸ਼ਨ ਦਾ ਧਿਆਨ ਹੋਰ ਚੰਗਾ ਕਰੋ। ਪੰਜਾਬ ਬੋਰਡ ਵਿੱਚ ਸਾਡੇ ਵਰਗੇ ਸਕੂਲਾਂ ਮੈਡਮਾਂ ਵਰਗਿਆਂ ਨੂੰ ਮੈਂਬਰ ਪਾਓ, ਚੰਗਾ ਮੀਟਿੰਗਾਂ ਕਰਿਆ ਕਰੋ। ਐਜੂਕੇਸ਼ਨ ਨਹੀਂ ਵੰਡੀ ਜਾਣੀ, ਜਾਇਦਾਦ ਵੰਡੀ ਜਾਣੀ ਆ। ਇਹ ਬੇਟੀ ਦੀ ਇਹ ਸਰਟੀਫਿਕੇਟ ਨਹੀਂ ਵੰਡਿਆ ਜਾਣਾ, ਇਹਦਾ ਸੋਨਾ, ਇਹਦਾ ਚਾਂਦੀਆਂ, ਇਹਦੇ ਘਰ ਵੰਡੇ ਜਾ ਸਕਦੇ, ਪਰ ਐਜੂਕੇਸ਼ਨ ਨਹੀਂ ਵੰਡੀ ਜਾ ਸਕਦੀ। ਤੇ ਨਿੱਝਰ ਸਾਹਿਬ ਦਾ ਜੀ ਆਇਆਂ ਨੂੰ ਧੰਨਵਾਦ ਕਰਦੇ ਹਾਂ ਤੇ ਆਮ ਸਰਕਾਰ ਦੇ ਨਾਲ ਅਸੀਂ ਪੱਕੇ ਜੁੜੇ ਹਾਂ। ਇਹ ਸਾਡਾ ਪਰਿਵਾਰ ਵਾ, ਸਾਡੇ ਵੱਡੇ ਵੀਰ ਮੇਰੇ, ਅਸੀਂ ਹਰ ਵਕਤ ਇਹਨਾਂ ਨਾਲ ਆ। ਸਾਡਾ ਸਕੂਲ, ਸਾਡਾ ਪਰਿਵਾਰ ਸਾਰਾ ਹੀ ਆਮ ਸਰਕਾਰ ਦੇ ਨਾਲ ਵਾ। ਹੁਣ ਨਿੱਝਰ ਸਾਹਿਬ ਨੂੰ ਜਿਤਾਇਆ ਤੇ ਹੁਣ ਅਸੀਂ ਆਪਣੇ ਸਰਦਾਰ ਧਾਰੀਵਾਲ ਸਾਹਿਬ ਨੂੰ ਜਿਤਾਵਾਂਗੇ ਇਲਾਕੇ ਚੋਂ, ਵੱਜ ਗੱਜ ਕੇ ਜਿਤਾਵਾਂਗੇ ਇਲਾਕੇ ਚੋਂ, ਅੰਦਰ ਵੜ ਕੇ ਨਹੀਂ, ਵੱਜ ਗੱਜ ਕੇ ਜਿਤਾਵਾਂਗੇ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਤੁਹਾਡੇ ਘਰ ਪਹੁੰਚ ਕੇ ਤੁਹਾਡੀ ਪੋਤਰੀ ਗੁਰਲੀਨ ਕੌਰ, ਜਿਹੜੀ ਪੰਜਾਬ 'ਚ ਦੂਜੇ ਨੰਬਰ ਤੇ ਆਈ ਆ, ਉਸ ਨੂੰ ਵਧਾਈ ਦਿੱਤੀ ਹੈ।
ਮੈਂ ਉਹਨਾਂ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਨਿੱਝਰ ਸਾਹਿਬ ਦੀ। MLA ਸਾਹਿਬ ਸਾਡੇ ਬਹੁਤ ਹੀ ਨਾਈਸ ਦੱਖਣੀ ਹਲਕੇ ਦੇ MLA ਨੇ ਤੇ ਉਹਨਾਂ ਨੇ ਆਣ ਕੇ ਸਾਡੇ ਬੱਚੇ ਨੂੰ ਆਸ਼ੀਰਵਾਦ ਦਿੱਤਾ। ਉਹਦੇ ਵਿੱਚ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਕਿ ਉਹ ਬੱਚੀ ਜਿਹੜੀ ਹੈ ਸਾਡੀ ਡਾਕਟਰ ਬਣਨਾ ਚਾਹੁੰਦੀ ਹੈ ਤੇ ਕਿਹੋ ਜਿਹੀ ਸਪੋਰਟ ਜਿਹੜੀ ਹੈ ਤੁਹਾਡੇ ਵੱਲੋਂ ਮਿਲੇਗੀ?
ਅਸੀਂ ਜੀ ਉਹਨੂੰ ਹਰ ਥਾਂ ਵੱਲੋਂ ਪ੍ਰੋਪਰ ਗਾਈਡ ਕਰਦੇ ਹਾਂ ਵੀ ਬੱਚਾ ਸਾਡਾ ਲਾਇਕ ਹੈ, ਇਸ ਕਰਕੇ ਉੱਥੋਂ ਤੱਕ ਪਹੁੰਚ ਸਕਦੀ ਹੈ। ਇਸ ਕਰਕੇ ਅਸੀਂ ਬੱਚੇ ਨੂੰ ਕਹਿੰਦੇ ਜਿੱਥੋਂ ਤੱਕ ਉਹ ਪੜ੍ਹਾਈ ਕਰ ਸਕੇਗੀ, ਅਸੀਂ ਉਹਨਾਂ ਦੀ ਪੂਰੀ ਸਪੋਰਟ ਕਰਾਂਗੇ, ਕਿਉਂਕਿ ਅਸੀਂ ਦੋਨੋਂ ਮੀਆਂ ਬੀਵੀ ਇੰਪਲਾਈਜ਼ ਹਾਂ। ਇਸ ਕਰਕੇ ਉਹਦੇ ਪਾਪਾ ਵੀ ਜਿਹੜੀ ਮਿਹਨਤ ਕਰਦੇ ਨੇ ਅਤੇ ਅਸੀਂ ਵੱਧ ਤੋਂ ਵੱਧ ਉਹਦੀ ਹਿੰਮਤ ਨਾਲ ਉਹਨੂੰ ਅੱਗੇ ਪੜ੍ਹਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਅੱਜ MLA ਸਾਹਿਬ ਜਿਹੜੇ ਤੁਹਾਡੇ ਘਰ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਹਾਂਜੀ, MLA ਸਾਹਿਬ ਸਾਡੇ, ਅਸੀਂ ਧੰਨਵਾਦ ਕਰਦੇ ਉਹਨਾਂ ਦਾ, ਸਾਡੇ ਘਰ ਆਏ ਆ। ਸਾਡੀ ਬੇਟੀ ਪੰਜਾਬ ਵਿੱਚੋਂ ਦੂਸਰੇ ਨੰਬਰ ਤੇ ਆਈ ਆ, ਇਸ ਕਰਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।